ਹਾਂਜੀ ਬਾਈ, Waheguru Ji Ka Khalsa, Waheguru Ji Ki Fateh। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਤੇ ਗੁਰੂ ਅਮਰਦਾਸ ਜੀ ਦੇ ਬਾਰੇ ਹੈ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਧੰਨ ਧੰਨ ਗੁਰੂ ਅਮਰਦਾਸ ਜੀ ਨੂੰ ਤੀਰਥ ਯਾਤਰਾ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਜਦੋਂ ਉਹ ਬਾਸਰਕੇ ਰਿਹਾ ਕਰਦੇ ਸੀ ਤਾਂ ਉਹਨਾਂ ਨੇ ਵੀਹ ਵਾਰ ਗੰਗਾ ਦੀ ਹੀ ਯਾਤਰਾ ਕੀਤੀ ਸੀ। ਹੁਣ ਜਦੋਂ ਗੁਰਗੱਦੀ ਉੱਤੇ ਬਿਰਾਜਮਾਨ ਹੋਏ ਤਾਂ ਧੰਨ ਗੁਰੂ ਅਮਰਦਾਸ ਜੀ ਨੂੰ ਤੀਰਥਾਂ ਦੀ ਇੱਕ ਇੱਛਾ ਜ਼ਾਹਰ ਹੋਈ ਤੇ ਤੀਰਥਾਂ ਤੇ ਜਾਣ ਨੂੰ ਤਿਆਰ ਹੋ ਗਏ। ਧੰਨ ਗੁਰੂ ਅਮਰਦਾਸ ਜੀ ਦੇ ਨਾਲ ਉਹਨਾਂ ਦੇ ਵੱਡੇ ਸੁਪੁੱਤਰ ਭਾਈ ਮੋਹਨ ਜੀ, ਭਾਈ ਜੇਠਾ ਜੀ, ਸ੍ਰੀ ਗੁਰੂ ਰਾਮਦਾਸ ਜੀ ਤੇ ਬਾਕੀ ਹੋਰ ਸਿੱਖ ਵੀ ਉਹਨਾਂ ਦੇ ਨਾਲ ਜਾਣ ਨੂੰ ਤਿਆਰ ਹੋ ਗਏ। ਗੁਰੂ ਜੀ ਦੇ ਲਈ ਹੁਣ ਸਭ ਤੋਂ ਵੱਡਾ ਜੋ ਤੀਰਥ ਸੀ ਉਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਡੇਰਾ, ਡੇਰਾ ਬਾਬਾ ਗੁਰੂ ਨਾਨਕ ਦੇਵ ਜੀ, ਉੱਥੋਂ ਦੀ ਖੂਹੀ ਦਾ ਇਸ਼ਨਾਨ ਸੀ। ਸਭ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਡੇਰਾ ਬਾਬਾ ਨਾਨਕ ਵਿਖੇ ਆਏ। ਇੱਥੇ ਇਸ਼ਨਾਨ ਕਰਨ ਉਪਰੰਤ ਫਿਰ ਬਾਬਾ ਸ੍ਰੀ ਚੰਦ ਜੀ ਦਾ ਤਪ ਸਥਾਨ ਟਾਹਲੀ ਸਾਹਿਬ ਦੇਖਿਆ ਤੇ ਬਾਠ ਸਾਹਿਬ ਜਾ ਕੇ ਧੰਨ ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨ ਕੀਤੇ। ਜਦੋਂ ਬਾਬਾ ਸ੍ਰੀ ਚੰਦ ਜੀ ਦਾ ਗੁਰੂ ਅਮਰਦਾਸ ਜੀ ਨੇ ਸ਼ਿਵ ਸਰੂਪ ਦੇਖਿਆ ਤਾਂ ਉਹ ਦਰਸ਼ਨ ਕਰਕੇ ਨਿਹਾਲ ਹੋ ਗਏ ਤੇ ਇੱਥੇ ਹੀ ਇਸੇ ਖੁਸ਼ੀ ਦੇ ਵਿੱਚ ਰਾਮਕਲੀ ਰਾਗ ਵਿੱਚ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਆਨੰਦ ਸਾਹਿਬ ਜੀ ਦੀ ਪਹਿਲੀ ਪੌੜੀ ਨੂੰ ਉਚਾਰ ਦਿੱਤਾ। ਗੁਰੂ ਅਮਰਦਾਸ ਜੀ ਦੇ ਮੁਖੋਂ ਇਹ ਬਾਣੀ ਸੁਣਨ ਤੋਂ ਬਾਅਦ ਬਾਬਾ ਸ੍ਰੀ ਚੰਦ ਜੀ ਦੇ ਨੇਤਰ ਖੁੱਲ੍ਹ ਗਏ। ਧੰਨ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਕੇ ਬਾਬਾ ਸ੍ਰੀ ਚੰਦ ਜੀ ਬਹੁਤ ਜ਼ਿਆਦਾ ਪ੍ਰਸੰਨ ਹੋਏ ਤੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਆਪ ਜੀ ਇਸ ਬਾਣੀ ਦਾ ਸੰਪੂਰਨ ਉਚਾਰਨ ਕਰੋ। ਫਿਰ ਧੰਨ ਗੁਰੂ ਅਮਰਦਾਸ ਜੀ ਨੇ ਇੱਥੇ ਆਨੰਦ ਸਾਹਿਬ ਜੀ ਦੀਆਂ ਪੂਰੀਆਂ ਚਾਲੀ ਪੌੜੀਆਂ ਦਾ ਪਾਠ ਉਚਾਰਨ ਕਰ ਦਿੱਤਾ। ਬਾਬਾ ਸ੍ਰੀ ਚੰਦ ਜੀ ਆਨੰਦ ਸਾਹਿਬ ਦੀਆਂ ਚਾਲੀ ਪੌੜੀਆਂ ਦਾ ਜੋ ਪਾਠ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋਏ। ਬਾਬਾ ਸ੍ਰੀ ਚੰਦ ਜੀ ਨੇ ਸਾਹਿਬਜ਼ਾਦਾ ਮੋਹਨ ਚੰਦ ਵਿੱਚ ਸਾਧੂ ਪੁਣੇ ਦੇ ਗੁਣ ਦੇਖੇ ਤੇ ਇਹ ਯੋਗ ਦੇ ਗੁਣ ਦੇਖਦਿਆਂ ਹੋਇਆਂ ਧੰਨ ਗੁਰੂ ਅਮਰਦਾਸ ਜੀ ਨੂੰ ਕਿਹਾ ਕਿ ਇਹ ਜੋ ਸਾਹਿਬਜ਼ਾਦਾ ਏ ਇਹ ਸਾਨੂੰ ਦੇ ਦਿਓ। ਤਾਂ ਧੰਨ ਗੁਰੂ ਅਮਰਦਾਸ ਜੀ ਨੇ ਮੁਸਕਰਾ ਕੇ ਕਿਹਾ ਕਿ ਇਹ ਸਭ ਕੁਝ ਤੁਹਾਡਾ ਹੀ ਤਾਂ ਹੈ। ਇੰਨਾ ਕਹਿ ਕੇ ਧੰਨ ਗੁਰੂ ਅਮਰਦਾਸ ਜੀ ਨੇ ਬਾਬਾ ਮੋਹਨ ਚੰਦ ਜੀ ਨੂੰ ਬਾਬਾ ਸ੍ਰੀ ਚੰਦ ਜੀ ਨੂੰ ਭੇਟ ਕਰ ਦਿੱਤਾ। ਬਾਬਾ ਸ੍ਰੀ ਚੰਦ ਜੀ ਨੇ ਵੀ ਮੋਹਨ ਚੰਦ ਜੀ ਨੂੰ ਆਪਣਾ ਚੇਲਾ ਬਣਾ ਲਿਆ। ਭਾਈ ਮੋਹਨ ਜੀ ਦੇ ਉੱਤੇ ਵੀ ਬਾਬਾ ਸ੍ਰੀ ਚੰਦ ਜੀ ਦੇ ਉਪਦੇਸ਼ਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਪਿਆ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਗੁਰੂ ਸਾਹਿਬ ਇੱਥੇ ਚੌਦਾਂ ਦਿਨਾਂ ਤੱਕ ਰਹੇ ਸਨ ਤੇ ਇਸ ਤੋਂ ਬਾਅਦ ਧੰਨ ਗੁਰੂ ਅਮਰਦਾਸ ਜੀ ਨੇ ਕੁਰੂਕਸ਼ੇਤਰ ਵੱਲ ਆਪਣੀ ਚੜ੍ਹਾਈ ਕੀਤੀ ਤੇ ਜਾਂਦਿਆਂ ਜਾਂਦਿਆਂ ਕੁਝ ਗੁਰਬਾਣੀ ਦੀਆਂ ਸੰਸੀਆਂ ਭਾਈ ਮੋਹਨ ਚੰਦ ਜੀ ਨੂੰ ਦਿੱਤੀਆਂ ਤੇ ਨਾਲ ਹੀ ਕਿਹਾ ਕਿ ਅਸਾਂ ਨੇ ਲੰਮੀ ਯਾਤਰਾ ਉੱਤੇ ਜਾਣਾ ਹੈ, ਇਹ ਅਨਮੋਲ ਵਸਤੂਆਂ ਗੁਮਾਚ ਨਾ ਜਾਣ। ਹੁਣ ਮੋਹਨ ਜੀ ਨੇ ਸੈਂਸੀਆਂ ਸੰਭਾਲ ਲਈਆਂ ਤਾਂ ਧੰਨ ਗੁਰੂ ਅਮਰਦਾਸ ਜੀ ਨੇ ਅੱਗੇ ਜਾਣ ਵੱਲ ਤਿਆਰੀਆਂ ਕਰ ਲਈਆਂ। ਕੁਝ ਸਮਾਂ ਬੀਤਿਆ ਤਾਂ ਸੋਲਾਂ ਸੌ ਚੌਂਤੀ ਵਿਖੇ ਕੁਝ ਸਿੱਖਾਂ ਦੇ ਨਾਲ ਧੰਨ ਗੁਰੂ ਰਾਮਦਾਸ ਜੀ ਬਾਬਾ ਸ੍ਰੀ ਚੰਦ ਜੀ ਦੇ ਕੋਲ ਪਹੁੰਚੇ। ਜਦੋਂ ਬਾਬਾ ਸ੍ਰੀ ਚੰਦ ਜੀ ਨੂੰ ਆ ਕੇ ਗੁਰੂ ਰਾਮਦਾਸ ਜੀ ਨੇ ਦੇਖਿਆ ਤਾਂ ਬਾਬਾ ਜੀ ਆਪਣੀ ਸਮਾਧੀ ਦੇ ਵਿੱਚ ਲੀਨ ਸਨ, ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜੇ ਹੋਏ ਸਨ। ਤਾਂ ਗੁਰੂ ਰਾਮਦਾਸ ਜੀ ਨੇ ਇਰਾਦਾ ਕਰ ਲਿਆ ਕਿ ਜਦੋਂ ਤੱਕ ਬਾਬਾ ਜੀ ਆਪਣੀ ਸਮਾਧੀ ਵਿੱਚੋਂ ਜਗ ਨਹੀਂ ਜਾਂਦੇ, ਓਨਾ ਚਿਰ ਉਹ ਇੱਥੇ ਹੀ ਰਹਿਣਗੇ। ਦੋ ਤਿੰਨ ਦਿਨ ਬਾਅਦ ਜਦੋਂ ਬਾਬਾ ਸ੍ਰੀ ਚੰਦ ਜੀ ਨੇ ਆਪਣੀ ਸਮਾਧੀ ਖੋਲ੍ਹੀ ਤਾਂ ਧੰਨ ਗੁਰੂ ਰਾਮਦਾਸ ਜੀ ਨੇ ਉਹਨਾਂ ਅੱਗੇ ਦਮਾਲਾ, ਘੋੜੇ, ਕੁਝ ਮਠਿਆਈਆਂ ਤੇ ਹੋਰ ਬਹੁਤ ਸਾਰੇ ਉਪਹਾਰ ਭੇਟ ਕੀਤੇ। ਬਾਬਾ ਸ੍ਰੀ ਚੰਦ ਜੀ ਤੇ ਧੰਨ ਗੁਰੂ ਰਾਮਦਾਸ ਜੀ ਆਪਸ ਵਿੱਚ ਗੱਲਾਂ ਕਰਨ ਲੱਗ ਜਾਂਦੇ ਹਨ। ਬਾਬਾ ਸ੍ਰੀ ਚੰਦ ਜੀ ਨੇ ਗੱਲਾਂ ਕਰਦਿਆਂ ਹੋਇਆਂ ਪੁੱਛਿਆ ਕਿ ਅਸਾਂ ਨੇ ਸੁਣਿਆ ਹੈ ਤੁਸੀਂ ਇੱਕ ਨਗਰ ਤੇ ਇੱਕ ਸਰੋਵਰ ਬਣਵਾਇਆ ਹੈ, ਤੁਸੀਂ ਉਹਨਾਂ ਦਾ ਨਾਮ ਕੀ ਰੱਖਿਆ ਹੈ? ਤਾਂ ਧੰਨ ਗੁਰੂ ਰਾਮਦਾਸ ਜੀ ਕਹਿਣ ਲੱਗੇ, ਨਗਰ ਦਾ ਨਾਮ ਰਾਮਦਾਸ ਚੱਕ ਰੱਖਿਆ ਹੈ ਤੇ ਸਰੋਵਰ ਦਾ ਨਾਮ ਰਾਮਦਾਸਾ ਰੱਖਿਆ ਹੈ। ਤਾਂ ਬਾਬਾ ਸ੍ਰੀ ਚੰਦ ਜੀ ਨੇ ਬਚਨ ਕਰਦਿਆਂ ਹੋਇਆਂ ਕਿਹਾ ਕਿ ਇਹਨਾਂ ਦੋਵਾਂ ਦਾ ਨਾਮ ਬਦਲ ਕੇ ਇਹਨਾਂ ਦੋਵਾਂ ਦਾ ਨਾਮ ਇੱਕ ਹੀ ਰੱਖ ਦਿਓ, ਅੰਮ੍ਰਿਤਸਰ ਸਾਹਿਬ, ਇਹੋ ਹੀ ਕਾਫੀ ਹੈ। ਤਾਂ ਧੰਨ ਗੁਰੂ ਰਾਮਦਾਸ ਜੀ ਨੇ ਸੱਤ ਬਚਨ ਕਹਿ ਦਿੱਤਾ ਤੇ ਦੋਵਾਂ ਨਾਮਾਂ ਨੂੰ ਬਦਲ ਕੇ ਅੰਮ੍ਰਿਤਸਰ ਸਾਹਿਬ ਨਾਮ ਰੱਖ ਦਿੱਤਾ। ਫਿਰ ਧੰਨ ਗੁਰੂ ਰਾਮਦਾਸ ਜੀ ਨੇ ਕਿਹਾ ਕਿ ਤੁਸੀਂ ਵੀ ਆ ਕੇ ਦਰਸ਼ਨ ਦਿਓ। ਤਾਂ ਬਾਬਾ ਸ੍ਰੀ ਚੰਦ ਜੀ ਨੇ ਕਿਹਾ ਕਿ ਜੇਕਰ ਅਕਾਲ ਪੁਰਖ ਦਾ ਹੁਕਮ ਹੋਇਆ ਤਾਂ ਅਸੀਂ ਜ਼ਰੂਰ ਆਵਾਂਗੇ। ਫਿਰ ਸਮਾਂ ਲੰਘਦਾ ਗਿਆ ਤੇ ਸੋਲਾਂ ਸੌ ਛੱਤੀ ਈਸਵੀ ਦੇ ਵਿੱਚ ਜੋ ਬਚਨ ਬਾਬਾ ਸ੍ਰੀ ਚੰਦ ਜੀ ਨੇ ਗੁਰੂ ਰਾਮਦਾਸ ਜੀ ਨੂੰ ਕਹੇ ਸਨ, ਉਹਨਾਂ ਨੂੰ ਪੂਰਾ ਕਰਨ ਦੇ ਲਈ ਬਾਬਾ ਸ੍ਰੀ ਚੰਦ ਜੀ ਅੰਮ੍ਰਿਤਸਰ ਸਾਹਿਬ ਵਿਖੇ ਆ ਪਹੁੰਚੇ। ਜਦੋਂ ਇਸ ਗੱਲ ਦਾ ਪਤਾ ਧੰਨ ਗੁਰੂ ਰਾਮਦਾਸ ਜੀ ਨੂੰ ਲੱਗਾ ਤਾਂ ਉਹ ਬਾਬਾ ਸ੍ਰੀ ਚੰਦ ਜੀ ਨੂੰ ਆਪ ਲੈਣ ਦੇ ਲਈ ਪੁੱਜੇ ਤੇ ਉਹਨਾਂ ਦਾ ਨਿੱਘਾ ਸਵਾਗਤ ਕਰਦਿਆਂ ਹੋਇਆਂ ਬਾਬਾ ਸ੍ਰੀ ਚੰਦ ਜੀ ਨੂੰ ਉੱਚੀ ਜਗ੍ਹਾ ਉੱਪਰ ਬਿਠਾਇਆ ਤੇ ਆਪ ਨੀਵੀਂ ਜਗ੍ਹਾ ਉੱਪਰ ਬੈਠ ਗਏ। ਇਹ ਕੌਤਕ ਦੇਖ ਕੇ ਬਾਬਾ ਸ੍ਰੀ ਚੰਦ ਜੀ ਸੋਚਦੇ ਹਨ ਕਿ ਗੁਰੂ ਰਾਮਦਾਸ ਜੀ ਬਹੁਤ ਹੀ ਨਿਮਰਤਾ ਵਾਲੇ ਹਨ ਤੇ ਉਹ ਸੋਚਦੇ ਹਨ ਕਿਉਂ ਨਾ ਇੱਕ ਪ੍ਰੀਖਿਆ ਲਈ ਜਾਵੇ। ਤਾਂ ਬਾਬਾ ਸ੍ਰੀ ਚੰਦ ਜੀ ਨੇ ਬੜੀ ਨਿਮਰਤਾ ਦੇ ਨਾਲ ਕਿਹਾ, ਰਾਮਦਾਸ ਜੀਓ, ਏਡਾ ਵੱਡਾ ਦਾੜਾ ਕਿਉਂ ਵਧਾਇਆ ਹੈ? ਤਾਂ ਗੁਰੂ ਰਾਮਦਾਸ ਜੀ ਕਹਿਣ ਲੱਗੇ ਕਿ ਤੁਹਾਡੇ ਵਰਗੇ ਸਾਧੂਆਂ ਦਾ ਚਰਨ ਝਾੜਨ ਦੇ ਲਈ ਹੀ ਵਧਾਇਆ ਹੈ। ਬਾਬਾ ਸ੍ਰੀ ਚੰਦ ਜੀ ਗੁਰੂ ਰਾਮਦਾਸ ਜੀ ਦਾ ਇਹ ਉੱਤਰ ਸੁਣਨ ਤੋਂ ਬਾਅਦ ਬੜੇ ਜ਼ਿਆਦਾ ਪ੍ਰਸੰਨ ਹੋਏ ਤੇ ਕਿਹਾ ਕਿ ਤੁਸੀਂ ਬਹੁਤ ਖੂਬਸੂਰਤ ਉੱਤਰ ਦਿੱਤਾ ਹੈ। ਤੇ ਇਹ ਸੀ ਇਤਿਹਾਸ ਬਾਬਾ ਸ੍ਰੀ ਚੰਦ ਜੀ ਤੇ ਧੰਨ ਗੁਰੂ ਰਾਮਦਾਸ ਜੀ ਦੀ ਇੱਕ ਸਾਖੀ ਦਾ ਇਤਿਹਾਸ ਦੱਸਦਾ। ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।